ਓ ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਉਹ ਛੜਿਆਂ ਦੀ ਦਾਲ ਨਾ ਗਲੇ, ਉਹ ਛੜਿਆਂ ਦਾ ਦੀਵਾ ਨਾ ਬਲੇ। ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਉਹ ਛੜਿਆਂ ਦੀ ਦਾਲ ਨਾ ਗਲੇ, ਉਹ ਛੜਿਆਂ ਦਾ ਦੀਵਾ ਨਾ ਬਲੇ। ਰਾਮ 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 ਰਾਮ, ਹਰੇ ਰਾਮ ਹਰੇ ਰਾਮ ਹਰੇ ਰਾਮ। ਵਾਹਿਗੁਰੂ ਸੁਣ ਲਾ ਵਾਹਿਗੁਰੂ ਮੇਰੇ ਪੁੱਤ ਕੁੱਦੇ ਦੀ ਵੀ, ਆਪ ਹੱਥ ਮਚਾਉਂਦਾ ਹੈ ਵਾਹਿਗੁਰੂ, ਸੁਣ ਲਾ ਮੇਰਾ ਮਾਲਕ। ਉਹ ਪੁੱਤ ਕੁੱਦਿਆ, ਕੀ ਕਰਦਾ ਪੁੱਤ ਓਏ?
ਹਾਂ ਬਾਪੂ, ਆਉਣਾ।
ਰੋਟੀ ਰਾਟੀ ਬਣਾ ਲਈ ਪੁੱਤ?
ਰੋਟੀ ਦਾ ਬਾਪੂ ਆ ਕੇ ਬਣਾਉ, ਮੈਂ ਤੈਨੂੰ ਚਾਹ ਨਾ ਬਣਾ ਦਿਆਂ ਪਹਿਲਾਂ?
ਚਾਹ ਪਿਆ ਦੇ ਪੁੱਤ ਦੋ ਘੁੱਟਾਂ ਫਿਰ।
ਠੀਕ ਆ ਬਾਪੂ, ਮੈਂ ਬਣਾਉਣਾ ਚਾਹ। ਬਾਪੂ ਨੂੰ ਚਾਹ ਬਣਾ ਕੇ ਦੇ ਦਾਂ, ਰੋਟੀ ਬਣਾਉ ਆ ਕੇ। ਬਾਬੇ ਮਤੋਈ ਦੇ ਜਾਇਆ ਵਾਂ, ਜਿਹੜੀ ਤਾਏ ਕਰਤਾਰੇ ਨੇ ਗੱਲ ਕਹੀ ਸੀ ਉਹਦਾ ਕਰੀਏ ਪੂਰੀ। ਜੇ ਬਾਬਾ ਮਤੋਈ ਸੁਣ ਲੂ। ਇਹ ਬਾਬਾ ਮਤੋਈ ਕਰੋ ਕਿਰਪਾ। ਛੇਤੀ ਛੇਤੀ ਜਾਵਾਂ, ਕੰਮ ਸਾਰੇ ਸੁਨੇਹਾ ਨਿਬੇੜ ਤੇ ਮੈਂ ਤਾਂ ਜਾਣ ਦੇ ਮਾਰੇ ਨੇ। ਇੱਕ ਤਾਂ ਬਾਪੂ ਨੀ ਕੁਛ ਕਰਨ ਦਾ ਨਿਕਲਣ ਦਾ, ਮੈਨੂੰ ਤਾਂ ਇੱਥੇ ਹੀ ਰੱਖਦਾ ਚੁੱਲ੍ਹੇ 'ਤੇ ਹੀ। ਹੁਣ ਰੋਟੀ ਆਪ ਹੀ ਬਣਾ ਕੇ ਖਾਊਂ। ਚਾਹ ਬਣ ਜੇ ਛੇਤੀ ਛੇਤੀ। ਹੇ ਬਾਬਾ ਮਤੋਈ, ਮੈਂ ਤਾਂ ਤੇਰੇ ਆਉਣੇ ਆਉਣਾ, ਘਰ ਵਾਲੇ ਨੂੰ ਵੀ ਨਾਲ ਲੈ ਕੇ ਆਇਆ ਤੂੰ ਬਾਬਾ ਤੇਰੇ ਦਰ ਤੇ। ਸੁਣ ਲਈ ਬਸ ਮੇਰੀ, ਮੈਂ ਆ ਗਿਆ ਬਸ ਤੇਰੇ ਦਰ ਤੇ ਆਉਣਾ, ਚਾਹ ਬਣਾ ਕੇ ਦੇ ਦਾਂ ਬਾਪੂ ਨੂੰ, ਰੋਟੀ ਬਣਾਉਂ ਆ ਕੇ। ਹੇ ਬਾਬਾ ਮਤੋਈ, ਹੇ ਬਾਬਾ ਮਤੋਈ, ਇਹ ਤੋਂ ਛੁਡਾ ਦੇ ਖਹਿੜਾ। ਬਾਪੂ ਨੂੰ ਚਾਹ ਫੜਾ ਕੇ ਹੁਣ ਮੈਂ ਜਾਵਾਂ। ਲੈ ਬਾਪੂ ਚਾਹ ਪੀ ਲੈ, ਘੁੱਟ ਪੀ ਲੈ।
ਓਏ ਆ ਜਾ ਕੁੱਦਿਆ, ਪੁੱਤ ਆ ਜਾ ਇੱਕ ਮਿੰਟ ਪੁੱਤ।
ਤੱਤੀ ਆ ਦੇਖੀ, ਹੱਥ ਨਾ ਮਚਾ ਲਈ।
ਕੋਈ ਨਾ, ਕੋਈ ਨਾ।
ਲੈ ਮੈਂ ਵੀ ਪਾ ਲਿਆ ਆਪਦੀ ਨੂੰ ਘੁੱਟ। ਪੀ ਲੈ ਬਾਪੂ, ਚਾਹ ਪੀਤੀ ਇਹਨੇ?
ਚਾਹ ਤਾਂ ਕੁੱਦਿਆ ਪੀ ਲੈਣਾ ਪੁੱਤ, ਰੋਟੀ ਬਣਾ ਜਾਂਦਾ ਫਿਰ ਖੇਤ ਜਾਏਗਾ।
ਨਹੀਂ ਬਾਪੂ, ਮੈਂ ਉਹ ਨਾ ਕਰਤਾਰੇ ਤਾਏ ਕਿਹਾ ਸੀ ਨਾ ਮੈਨੂੰ, ਰੋਟੀ ਮੈਂ ਆ ਕੇ ਬਣਾਉ, ਪਹਿਲਾਂ ਮੈਂ ਬਾਬੇ ਮਤੋਈ ਦੇ ਮੱਥਾ ਟੇਕ ਆਵਾਂ ਜਾ ਕੇ।
ਪੁੱਤ ਹਿੰਮਤ ਨਾਲ ਮੁੜੇ ਫਿਰ।
ਹਾਂ, ਮੈਂ ਬਸ ਚਾਹ ਪੀ ਕੇ ਜਾਣਾ, ਮੈਂ ਛੇਤੀ ਮੁੜੂ, ਫਿਰ ਆ ਕੇ ਰੋਟੀ ਬਣਾ ਕੇ ਖਵਾਉਂ ਤੈਨੂੰ।
ਚੱਲ ਜਾ ਆ ਪੁੱਤ।
ਹਾਂ।
ਆਪਦਾ ਮੱਥਾ ਨੇਚਾ ਨਾ ਟੇਕ ਕੇ ਆਈਂ ਪੂਰੀ, ਠੀਕ ਆ?
ਹਾਂ ਬਾਪੂ, ਠੀਕ ਆ।
ਹਾਂ, ਤੇਰੀ ਮਾਂ ਨੂੰ ਚਾਹ ਦੇ ਗਿਆ ਪੁੱਤ?
ਹਾਂ ਬਾਪੂ, ਮੈਂ ਪਿਆ ਤੀ ਚਾਹ।
ਚੱਲ ਅੱਜ ਟੇਕ ਕੇ ਆ ਪੁੱਤ ਮੱਥਾ ਫਿਰ ਜ਼ਰੂਰ ਤੂੰ, ਹੈਂ?
ਚੰਗਾ ਬਾਪੂ।
ਬਾਪੂ, ਚਾਹ ਪਿਆ ਦੋ ਸਾਨੂੰ ਘੁੱਟ।
ਆ ਜਾਓ, ਆ ਜਾਓ, ਦਿੰਨੇ ਆ ਨੇਕੜੂ ਤੁਹਾਨੂੰ।
ਤਾਇਆ, ਸਤਿ ਸ੍ਰੀ ਅਕਾਲ।
ਸਾਲਾ ਸਤਿ ਸ੍ਰੀ ਅਕਾਲ ਦਾ। ਓਏ ਆ ਗਿਆ ਕੌਲੇ ਕੱਸ ਕੇ ਰਾਤ ਦਾ ਤੂੰ, ਕਿੱਥੇ ਸੀ ਓਏ?
ਉਹ ਤੈਨੂੰ ਕਹਿਣਾ, ਕੋਈ ਘਰ ਦਾ ਖਿਆਲ ਹੈਗਾ? ਉਹ ਛੋਟਾ ਮਰਦਾ, ਕੱਲ ਜੀਰੀ ਤੇ ਸਪਰੇਅ ਉਹਨੇ ਇਕੱਲੇ ਨੇ ਕਰੀ ਆ, ਆ ਘਰ ਦਾ ਸਾਰਾ ਕੰਮ ਕਰਕੇ ਗਿਆ। ਤੂੰ ਕਿੱਥੇ ਨਿਕਲਿਆ ਵਾ ਸੀ?
ਬਾਪੂ, ਮੇਰੇ ਨਾਲ ਮੈਂ ਖੇਤ ਸੀਗਾ।
ਕਦੇ ਕੰਜਰਾ ਆਪਦੇ ਖੇਤ ਗਿਆ, ਲੋਕਾਂ ਦੇ ਖੇਤਾਂ 'ਚ ਹੀ ਤੁਰਿਆ ਫਿਰਦਾ। ਘਰੇ ਵੀ ਕੋਈ ਕੰਮ ਧੰਦਾ ਕਰ ਲਿਆ ਕਰੋ।
ਬਾਪੂ ਮਾਸੀ ਮੈਨੂੰ 100 ਰੁਪਈਆ ਨਾ ਦੇ ਦੇ।
ਸਾਲਾ 100 ਰੁਪਏ ਦਾ ਘਰੇ 100 ਦਾ ਕੰਮ ਕਰਿਆ ਘਰੇ।
ਉਹ ਲਾਨਾ ਕਿਉਂ ਆ?
ਦੇ ਦੇ 100 ਰੁਪਈਆ ਇਹਨੂੰ।
ਸਾਨੂੰ ਇਹ ਨਹੀਂ ਨੰਦਾ ਮੁਨਾ।
ਸਾਰਾ ਸਮਾਨ ਤਿਆਰ ਹੋ ਗਿਆ। ਚੰਗਾ ਬਾਪੂ, ਮੈਂ ਜਾਵਾਂ ਬਾਬੇ ਮਤੋਈ ਦੇ।
ਉਹ ਜਾਇਆ ਘੁੱਦਿਆ ਪੁੱਤ, ਟਾਈਮ ਨਾ ਆ ਜੀ, ਖੜੀ ਨਾ ਰਾਹ 'ਚ ਕਿਤੇ।
ਠੀਕ ਆ ਬਾਪੂ। ਬਾਬੇ ਮਤੋਈ ਦੇ ਮੱਥਾ ਟੇਕ ਆਈਏ। ਇਹ ਬਾਬਾ ਸੁਣ ਲਊ। ਇਹ ਬਾਬੀ ਵਾਲਿਆ ਸੁਣ ਲਈ, ਬਣਾ ਦੇ ਜੋੜੀਆਂ ਬਾਬਾ ਮਤੋਈ, ਕਰ ਦੋ ਕਿਰਪਾ। ਇਹ ਬਾਬਾ ਮਤੋਈ ਵਾਲਿਆ, ਬਾਬਾ ਜੀ।